ਇੱਕ ਖੂਬਸੂਰਤ ਤਸਵੀਰ ਜਿਹੜੀ ਸਾਂਝੀਵਾਲਤਾ ਦੀ, ਭਾਈਚਾਰੇ ਦੀ, ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਇਹ ਤਸਵੀਰ ਸਾਨੂੰ ਦੇਖਣ ਨੂੰ ਮਿਲੀ। ਵੰਡੀਆਂ ਪਾਉਣ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਨੈਗੇਟਿਵ ਬਹੁਤ ਚੱਲਦਾ ਗਾ, ਪਰ ਪੰਜਾਬ ਤੇ ਉਹੀ ਕਹਿੰਦੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਸੀ ਉਸ ਨੂੰ ਤੁਸੀਂ ਬਣਾਈ ਰੱਖਿਆ।
ਇਹ ਹਰਿਆਣੇ ਤੋਂ ਨੇ, ਮੈਂ ਪੰਜਾਬ ਤੋਂ ਆ, ਤੇ ਉੱਥੇ ਵੀ ਸਾਥ ਦੇ ਰਹੇ ਨੇ ਹਰਿਆਣਾ ਪੰਜਾਬ ਵਾਲੇ, ਤੇ ਆਪਾਂ ਵੀ ਚਾਹੁੰਦੇ ਆ ਵੀ ਸਾਥ ਦਿੱਤਾ ਜਾਵੇ। ਤੇ ਬਾਕੀ ਵੀ ਸਾਰੇ ਆਪਣੇ ਪੰਜਾਬ ਦੇ ਭਰਾਵਾਂ ਨੂੰ ਮੈਸੇਜ ਹੈਗਾ, ਰਲ ਮਿਲ ਕੇ ਇਸ ਟਾਈਮ ਸਾਥ ਦੇਣ ਦਾ ਮੌਕਾ ਆ, ਸਾਥ ਦਿਓ।
ਅੰਦੋਲਨ ਜਾ ਰਹੇ ਹੋ ਬਾਈ ਤੁਸੀਂ?
ਬਿਲਕੁਲ ਅੰਦੋਲਨ 'ਚ ਜਾ ਰਹੇ ਹਾਂ ਜੀ। ਪਾਣੀ ਦੀ ਸੇਵਾ ਅਸੀਂ ਕੱਲ੍ਹ ਵੀ ਲੈ ਕੇ ਗਏ ਸੀ, ਕੱਲ੍ਹ ਗੱਡੀ 'ਤੇ ਲੈ ਕੇ ਗਏ ਸੀ 50 ਪੇਟੀਆਂ ਜੀ, ਤੇ ਅੱਗੇ ਪਹੁੰਚ ਪਾਉਣਾ ਥੋੜ੍ਹਾ ਮੁਸ਼ਕਿਲ ਸੀਗਾ ਗੱਡੀ 'ਤੇ ਲੱਗਿਆ, ਤੇ ਅੱਜ ਸੋਚਿਆ ਵੀ ਜਿੰਨੀ ਕੁ ਸੇਵਾ ਹੁੰਦੀ ਆ ਅੱਜ ਨਿਭਾਈਏ ਇਸ ਸੇਵਾ ਨੂੰ।
हमारा जन्म जो हुआ वो भी हिंदुओं के बीच में, सिखों के बीच में हुआ। सिख हमारे पड़ोसी हैं, बचपन से पैदाइशी हम एक दूसरे के साथ मिलजुल के रह रहे हैं। और आज ये ऐसा मौका आन पड़ा है तो हमारे से जितना भी कुछ बनेगा, तन मन धन से, जान की बाजी लड़ाने से भी हम पीछे नहीं हटेंगे और कंधे से कंधा मिला के किसान भाइयों के साथ। हम 5-6 साल से ज़ीरकपुर में इकट्ठे रह रहे हैं और सगे भाइयों से जैसे भाइयों की तरह से हमारा आपस में प्यार है।
ਬਾਈ ਕਹਿੰਦੇ ਸਕੇ ਭਾਈਆਂ ਵਾਂਗੂ ਪਿਆਰਾ।
ਬਿਲਕੁਲ ਬਿਲਕੁਲ ਜੀ, ਸਕੇ ਭਰਾਵਾਂ ਵਾਂਗੂ ਪਿਆਰ ਆ, ਜਿੰਦ ਜਾਨ ਵਾਰਦੇ ਆ ਇੱਕ ਦੂਜੇ ਤੇ, ਜਦੋਂ ਲੋੜ ਪੈਂਦੀ ਆ ਅਸੀਂ ਖੜਦੇ ਹਾਂ।
सबसे बड़ी चीज़ जो है वो इंसानियत और भाईचारा है। आपस में सभी लोगों को मिलजुल के रहना चाहिए। दुनिया से ना कुछ लेके जाना है, खाली हाथ आए हैं, खाली हाथ जाना है।
ਤਾਂ Shambhu Border ਦੇ ਉੱਪਰ ਕਿਸਾਨੀ ਅੰਦੋਲਨ ਚੱਲ ਰਿਹਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਨੇ। ਅਸੀਂ ਲਗਾਤਾਰ ਕਵਰੇਜ ਕਰ ਰਹੇ ਹਾਂ, 3 ਦਿਨ ਹੋ ਗਏ ਹੈ। ਅਸੀਂ ਅੱਜ ਜਾ ਰਹੇ ਸੀ ਦੁਬਾਰਾ ਫਿਰ ਤੋਂ ਕਿਸਾਨੀ ਅੰਦੋਲਨ ਦੇ ਉੱਪਰ, ਤਾਂ ਇੱਕ ਬਹੁਤ ਵਧੀਆ ਤਸਵੀਰ ਜਿਹੜੀ ਸਾਨੂੰ ਰਸਤੇ ਦੇ ਵਿੱਚ ਦਿਖਾਈ ਦਿੱਤੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ Bullet ਦੇ ਉੱਪਰ ਦੋ ਨੌਜਵਾਨ ਬਾਈ ਬੈਠੇ ਨੇ, ਇੱਕ ਸਰਦਾਰ ਬਾਈ ਨੇ ਤੇ ਦੂਜੇ ਮੁਸਲਿਮ ਬਾਈ ਨੇ, ਤੇ ਇਹਨਾਂ ਦੇ ਹੱਥਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਨੇ। ਸੇਵਾ ਭਾਵਨਾ ਜਿਹੜੀ ਇਹਨਾਂ ਦੀ ਦੇਖ ਸਕਦੇ ਹੋ ਤੁਸੀਂ, ਤੇ ਨਾਲ ਇੱਕ ਖੂਬਸੂਰਤ ਤਸਵੀਰ ਜਿਹੜੀ ਸਾਂਝੀਵਾਲਤਾ ਦੀ, ਭਾਈਚਾਰੇ ਦੀ, ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਇਹ ਤਸਵੀਰ ਸਾਨੂੰ ਦੇਖਣ ਨੂੰ ਮਿਲੀ। ਤਾਂ ਅਸੀਂ ਸੋਚਿਆ ਕਿ ਕਿਉਂ ਨਾ ਬਾਈਆਂ ਦੇ ਨਾਲ ਗੱਲਬਾਤ ਕੀਤੀ ਜਾਵੇ। ਤਾਂ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਬਾਈ ਕਿੱਥੋਂ ਨੇ, ਕੀ ਨਾਮ ਨੇ। ਬਾਈ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro Punjab TV ਤੇ।
ਸ਼ੁਕਰੀਆ ਬਾਈ, ਸ਼ੁਕਰੀਆ ਬਹੁਤ ਬਹੁਤ।
ਬਾਈ ਕਿੱਥੋਂ ਤੁਸੀਂ, ਕੀ ਨਾਮ ਆ ਤੁਹਾਡਾ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਜੀ ਮੈਂ ਬੇਸਿਕਲੀ ਰਹਿਣ ਵਾਲਾ ਸੰਗਰੂਰ ਦਾ, ਪਿੰਡ ਮੇਰਾ ਮੰਗਵਾਲ ਹੈ ਜੀ।
ਅੱਛਾ ਬਾਈ।
ਤੇ ਮੈਂ ਇੱਥੇ ਟੈਕਸੀ ਸਰਵਿਸ ਦਾ ਕੰਮ ਹੈ ਜੀ ਮੇਰਾ ਜ਼ੀਰਕਪੁਰ ਦੇ ਵਿੱਚ। ਤੇ
ਬਾਈ ਤੁਸੀਂ?
मैं कुरुक्षेत्र से हूँ जी, मेरा नाम यासीन है, मेरा इधर क्लिनिक है ज़ीरकपुर में।
ਠੀਕ ਹੈ ਬਾਈ, ਜਦੋਂ ਅਸੀਂ ਜਾ ਰਹੇ ਸੀ ਨਾ, ਅਸੀਂ ਰਸਤੇ 'ਚ ਦੇਖਿਆ ਤੇ ਅਸੀਂ ਦੇਖਿਆ ਮਹਾ ਮੂਹਰੇ ਤਾਂ ਮਤਲਬ ਸਰਦਾਰ ਬਾਈ ਲੱਗਦੇ ਆ ਤੇ ਪਿੱਛੇ ਸਾਡੇ ਮੁਸਲਮਾਨ ਬਾਈ ਨੇ।
हाँ जी।
ਤੇ ਫੇਰ ਅਸੀਂ ਆਖਿਆ ਚਲੋ ਰੋਕ ਕੇ ਬਾਈ ਨਾਲ ਗੱਲਬਾਤ ਕੀਤੀ ਜਾਵੇ, ਕਿਉਂਕਿ ਬਹੁਤ ਸਾਰਾ ਤੁਸੀਂ ਦੇਖਦੇ ਹੋ ਕਿ ਹਿਸਾਬ ਦੇ ਨਾਲ ਇੱਕ ਵੰਡੀਆਂ ਪਾਉਣ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਨੈਗੇਟਿਵ ਬਹੁਤ ਚੱਲਦਾ ਗਾ, ਪਰ ਪੰਜਾਬ ਤੇ ਉਹੀ ਕਹਿੰਦੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਸੀ ਉਸ ਨੂੰ ਤੁਸੀਂ ਬਣਾਈ ਰੱਖਿਆ।
ਹਾਂਜੀ ਹਾਂਜੀ, ਦੇਖੋ ਜੀ, ਇਹ ਸਰਕਾਰਾਂ ਨੇ ਗੇ ਜਿਹੜਾ ਆਪਣੇ ਧਰਮਾਂ ਦੇ ਨਾਮ ਤੇ ਆਪਾਂ ਨੂੰ ਵੰਡ ਰਹੀਆਂ ਨੇਗੀਆਂ।
ਨਹੀਂ ਜੇ ਕਿਤੇ ਆਪਾਂ ਅੰਦਰਲੇ ਪਿਆਰ ਨੂੰ ਜਗਾਈਏ ਨਾ ਜੀ, ਤਾਂ ਜਿਹੜਾ ਆਪਣਾ ਪਾਕਿਸਤਾਨ ਦੇ ਵਿੱਚ ਜਿਵੇਂ ਇਕੱਠੇ ਰਹਿ ਰਹੀਆਂ ਕਮਿਊਨਿਟੀਆਂ ਨੇਗੇ ਹੈ ਨਾ, ਗੁਰਦੁਆਰਾ ਸਾਹਿਬ ਵੀ ਆਉਂਦੇ ਨੇ, ਤਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ। ਇਹ ਸਰਕਾਰਾਂ ਕਰਾ ਰਹੀਆਂ ਨੇ ਜਿਹੜੀਆਂ।
ਤੇ ਅੰਦੋਲਨ ਜਾ ਰਹੇ ਹੋ ਬਾਈ ਤੁਸੀਂ?
ਬਿਲਕੁਲ ਅੰਦੋਲਨ 'ਚ ਜਾ ਰਹੇ ਹਾਂ ਜੀ। ਪਾਣੀ ਦੀ ਸੇਵਾ ਅਸੀਂ ਕੱਲ੍ਹ ਵੀ ਲੈ ਕੇ ਗਏ ਸੀ, ਕੱਲ੍ਹ ਗੱਡੀ 'ਤੇ ਲੈ ਕੇ ਗਏ ਸੀ 50 ਪੇਟੀਆਂ ਜੀ, ਅਤੇ ਅੱਗੇ ਪਹੁੰਚ ਪਾਉਣਾ ਥੋੜ੍ਹਾ ਮੁਸ਼ਕਿਲ ਸੀਗਾ ਗੱਡੀ 'ਤੇ ਲੱਗਿਆ, ਅਤੇ ਅੱਜ ਸੋਚਿਆ ਵੀ ਜਿੰਨੀ ਕੁ ਸੇਵਾ ਹੁੰਦੀ ਆ ਅੱਜ ਨਿਭਾਈਏ ਇਸ ਸੇਵਾ ਨੂੰ, ਤਾਂ ਪਾਣੀ ਦੀਆਂ ਪੇਟੀਆਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਅੱਗੇ ਫੜਾ ਕੇ ਆਈਏ, ਤਾਂ ਮੋਰਚੇ ਦੀ ਜਿੱਤ ਵੀ ਪੂਰੀ ਪ੍ਰਾਪਤ ਕਰਾਂਗੇ ਜੀ।
ਤਾਂ ਯਾਸਨ ਜੀ, ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਵਾਂ, ਸੋਸ਼ਲ ਮੀਡੀਆ ਤੇ ਬਹੁਤ ਨੈਗੇਟਿਵ ਚੱਲਦਾ ਹੈਗਾ, ਇੱਕ ਦੂਜੇ ਨੂੰ ਲੜਾਉਣ ਦੀਆਂ ਗੱਲਾਂ, ਪਰ ਇਹ ਬਹੁਤ ਸ਼ਾਨਦਾਰ ਤਸਵੀਰ ਪੰਜਾਬ ਦੀ ਅੱਜ। ਅਕਸਰ ਜਦੋਂ ਅੰਦੋਲਨ ਹੁੰਦਾ, ਜੋ ਭੀੜ ਪੈਂਦੀ ਹੈ ਪੂਰੀ ਕੌਮ ਦੇ ਉੱਪਰ ਜਾਂ ਕਹਿ ਲਈਏ ਸਾਰੇ ਭਾਈਚਾਰੇ ਦੇ ਉੱਪਰ, ਸਾਰੇ ਇਕੱਠੇ ਹੋ ਕੇ ਲੜਦੇ ਨੇ ਤੇ ਅੱਜ ਉਹ ਬਖੂਬੀ ਤਸਵੀਰ ਦਿਖ ਰਹੀ ਹੈ।
हाँ जी, देखो जी, हमारा तो यही कहना है, हमारा जन्म जो हुआ वो भी हिंदुओं के बीच में, सिखों के बीच में हुआ। सिख हमारे पड़ोसी हैं, बचपन से पैदाइशी हम एक दूसरे के साथ मिलजुल के रह रहे हैं। और आज ये ऐसा मौका आन पड़ा है तो हमारे से जितना भी कुछ बनेगा, तन मन धन से, जान की बाजी लड़ाने से भी हम पीछे नहीं हटेंगे और कंधे से कंधा मिला के किसान भाइयों के साथ।
ਬਾਈ, ਤੁਸੀਂ ਪਹਿਲਾਂ ਤੋਂ ਜਾਣਦੇ ਇੱਕ ਦੂਜੇ ਨੂੰ?
हाँ जी, हाँ जी, हम 5-6 साल से ज़ीरकपुर में इकट्ठे रह रहे हैं और सगे भाइयों से जैसे भाइयों की तरह से हमारा आपस में प्यार है।
ਬਾਈ ਕਹਿੰਦੇ ਸਕੇ ਭਾਈਆਂ ਵਾਂਗੂ ਪਿਆਰ ਆ ਸਾਡਾ।
ਬਿਲਕੁਲ ਬਿਲਕੁਲ ਜੀ, ਸਕੇ ਭਰਾਵਾਂ ਵਾਂਗੂ ਪਿਆਰ ਆ, ਜਿੰਦ ਜਾਨ ਵਾਰਦੇ ਆ ਇੱਕ ਦੂਜੇ ਤੇ, ਜਦੋਂ ਲੋੜ ਪੈਂਦੀ ਆ ਅਸੀਂ ਖੜਦੇ ਹਾਂ ਹਰ ਇੱਕ ਬੰਦਾ।
ਕਿਵੇਂ ਬਾਈ, ਦੋਸਤੀ ਕਿਵੇਂ ਬਣੀ ਤੁਹਾਡੀ?
ਦੋਸਤੀ ਬਸ ਜੀ, ਅਸੀਂ ਜੀਰਕਪੁਰ ਇੱਕ ਜਿਹੜੀ ਕਿ ਉਹ ਸੀਗੀ ਪੀਜੀ ਸੀਗੀ, ਉੱਥੇ ਇਕੱਠੇ ਰਹਿੰਦੇ ਸੀਗੇ ਅਤੇ ਮੇਰੇ ਨਾਲ ਮੁੰਡੇ ਹੋਰ ਰਹਿੰਦੇ ਸੀਗੇ ਜੀ, ਅਤੇ ਇਹ ਇਹਨਾਂ ਦਾ ਕਮਰਾ ਥੋੜ੍ਹੀ ਅਲੱਗ ਸੀਗਾ। ਉੱਥੋਂ ਬਸ ਇੱਕ ਵਾਰ ਜਦੋਂ ਆਪਣਾ ਈਦ ਦਾ ਮੌਕਾ ਸੀ ਨਾ ਜੀ, ਇਹ ਸਾਨੂੰ ਖੀਰ ਲੈ ਕੇ ਆਏ ਸੀਗੇ।
ਅੱਛਾ,
ਬਸ ਉਹ ਅਸੀਂ ਖੀਰ ਦੇ ਵਿੱਚ ਹੀ ਇੰਨਾ ਪਿਆਰ ਪਾਇਆ ਹੋਇਆ ਸੀਗਾ ਜੀ। ਉਸ ਤੋਂ ਬਾਅਦ ਰਿਲੇਸ਼ਨ ਦੇਖ ਲਓ ਅੱਜ ਦਾ ਘਰ ਤੱਕ ਪਹੁੰਚ ਗਿਆ ਜੀ। ਇਹਨਾਂ ਦੇ ਪਰਿਵਾਰ ਵਾਲੇ ਸਾਡੇ ਘਰ ਆਉਂਦੇ ਨੇ, ਵਰਤਦੇ ਆ ਜੀ, ਦੁੱਖ ਸੁੱਖ 'ਚ ਜਾਂਦੇ ਆ।
ਪੂਰਾ ਫੈਮਿਲੀ ਰਿਲੇਸ਼ਨ ਹੈ।
ਪੂਰੇ ਫੈਮਿਲੀ ਵਾਲੇ ਰਿਲੇਸ਼ਨ ਨੇ ਜੀ, ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਮਤਲਬ ਕਦੇ ਕੋਈ ਉਹੀ ਗੱਲ ਕਹਿੰਦੇ ਆ ਕਿ ਦੋਸਤੀ ਕਹਿੰਦੇ ਹੁੰਦੇ ਆ, ਦੋਸਤੀ ਦੇਖ ਸਕਦੇ ਹੋ ਤੁਸੀਂ, ਬਹੁਤ ਖੂਬਸੂਰਤ ਰਿਸ਼ਤਾ। ਇੱਕ ਤਾਂ ਖੂਨ ਦੇ ਰਿਸ਼ਤੇ ਜਿਹੜੇ ਸਾਨੂੰ ਮਿਲਦੇ ਆ, ਪਰ ਜਿਹੜੇ ਬੰਦਾ ਆਪ ਬਣਾਉਂਦਾ ਰਿਸ਼ਤੇ, ਉਹ ਕਹਿੰਦੇ ਨਾ ਤਾਂ ਕਾਰਗਰ ਸਭ ਤੋਂ ਵੱਧ ਹੁੰਦੇ ਆ ਤੇ ਖੂਬਸੂਰਤ ਵੀ ਉਹੀ ਹੁੰਦੇ ਨੇ।
ਬਿਲਕੁਲ ਜੀ, ਮੈਂ ਤਾਂ ਕਹਿੰਦਾ ਜੀ ਖੂਨ ਦਾ ਰਿਸ਼ਤਾ ਤਾਂ ਕਿਤੇ ਹੀ ਪਿੱਛੇ ਰਹਿ ਗਿਆ ਵੀ ਸਾਡਾ ਨਹੀਂ ਰਿਹਾ ਜੀ, ਨਹੀਂ ਰਿਹਾ।
ਅੱਜ ਦੇ ਟਾਈਮ 'ਚ ਖੂਨ ਦਾ ਰਿਸ਼ਤਾ ਤਾਂ ਰਿਹਾ ਨਹੀਂ ਕੁਛ।
ਪਰ ਸਾਡਾ ਪਿਆਰ ਜਿਹੜਾ ਨਾ ਜੀ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਲੰਬੇ ਸਮੇਂ ਤੱਕ ਚੱਲੇ, ਆਖਰੀ ਸਵਾਸਾਂ ਤੱਕ ਚੱਲੇ। ਪਰ ਸਾਡਾ ਅੱਜ ਦੀ ਘੜੀ ਦਿਲਾਂ ਦੇ ਵਿੱਚ ਕੋਈ ਫਰਕ ਨਹੀਂ ਐਸਾ, ਨਾ ਕੋਈ ਜਾਤ ਪ੍ਰਤੀ, ਨਾ ਕੋਈ ਹੋਰ ਵਿਰੋਧ।
ਇਹ ਤਾਂ ਗੱਲਾਂ ਹਲਕੀਆਂ ਰਹਿ ਗਈਆਂ ਫਿਰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਾਡਾ ਪਿਆਰ ਹੈ ਜੀ ਆਪਸ 'ਚ।
ਕੀ ਕਹੋਗੇ ਬਾਈ?
हाँ जी, बस मैं भी यही कहना चाहूँगा कि हम दोनों के ये समझ लीजिए कि पेरेंट्स अलग अलग हैं, बाकी और कोई फ़र्क नहीं है जी।
ਸਾਰੇ ਤਿਉਹਾਰ ਇਕੱਠੇ ਮਨਾਉਣੇ ਹੋ ਬਾਈ?
हाँ जी, इकट्ठे मनाते हैं जी। हाँ जी, इकट्ठे मनाते हैं।
ਪਿਛਲੇ ਦਿਨੀ ਨਾ ਬਾਈ, ਹਾਂ ਬਾਈ,
ਹਾਂਜੀ, ਸਾਡੇ ਫੋਨ ਦੇ ਵਿੱਚ ਜਿਹੜੀਆਂ ਨੇ ਮੇਰੀਆਂ ਤਸਵੀਰਾਂ ਇਹਨਾਂ ਦੇ ਫੋਨ 'ਚ ਜ਼ਿਆਦਾ ਹੋਣਗੀਆਂ ਅਤੇ ਇਹਨਾਂ ਦੀਆਂ ਮੇਰੇ ਫੋਨ 'ਚ ਜ਼ਿਆਦਾ ਹੋਣਗੀਆਂ। ਅਸੀਂ ਗੁਰਦੁਆਰੇ ਹਰਿਮੰਦਰ ਸਾਹਿਬ ਇਕੱਠੇ ਫੋਟੋਆਂ ਖਿਚਾਈਆਂ ਹੋਈਆਂ ਨੇ ਜੀ, ਨਾਢਾ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਅਸੀਂ ਇਕੱਠੇ ਜਾਂਦੇ ਹੈਗੇ, ਕੋਈ ਐਸਾ ਫਰਕ ਨਹੀਂ ਆਇਆ ਜੀ।
ਮੈਂ ਕਿਹਾ ਇੱਕ ਨਾ ਪਿਛਲੇ ਦਿਨੀ ਵੀਡੀਓ ਆਈ ਜੋ ਗੜੇ ਜੇ ਪਏ ਨੇ ਮੋਹਾਲੀ, ਤਾਂ ਉਦੋਂ ਇੱਕ ਮੁਸਲਿਮ ਬਾਈ ਜਿਹੜੇ ਨੇ ਉਹ ਨਮਾਜ਼ ਪੜ੍ਹ ਰਹੇ ਹੁੰਦੇ ਨੇ ਸੜਕ ਦੇ ਉੱਪਰ ਖੜ੍ਹ ਕੇ, ਗੜੇ ਪੈ ਰਹੇ ਹੁੰਦੇ ਆ ਤੇ ਕੋਲ ਦੀ ਗੱਡੀ ਦੇ ਵਿੱਚੋਂ ਸਰਦਾਰ ਭਾਈ ਲੰਘਦਾ ਤਾਂ ਉਹ ਛਾਤਰੀ ਲੈ ਕੇ ਖੜ੍ਹ ਜਾਂਦਾ ਉਹਨਾਂ ਟਾਈਮ ਵੀ ਤੁਸੀਂ ਆਪਦੇ ਰਿਚੁਅਲਸ ਉਹਨੂੰ ਕਰੋ, ਅਸੀਂ ਖੜ੍ਹੇ ਹਾਂ, ਕੋਈ ਨਹੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ। ਇਸ ਤਰ੍ਹਾਂ ਦੇ ਮੈਸੇਜ ਨੇ ਜੀ ਜਿਹੜੇ ਹਨਾ ਆਪਣਾ ਭਾਈਚਾਰਾ ਵਧਾਉਂਦੇ ਨੇਗੇ, ਪਿਆਰ ਮੁਹੱਬਤ ਦੀਆਂ ਸਾਂਝਾਂ ਨੂੰ। ਠੀਕ ਹੈ ਜੀ, ਇਹ ਇੱਦਾਂ ਦੇ ਮੈਸੇਜ ਆਪਾਂ ਨੂੰ ਜ਼ਰੂਰ ਦੇਖਣੇ ਚਾਹੀਦੇ ਨੇ, ਦੇਣੇ ਚਾਹੀਦੇ ਨੇ। ਸੰਸਾਰ ਵਾਸਤੇ ਇਹ ਬਹੁਤ ਵੱਡਾ ਮੈਸੇਜ ਹੈ ਇੱਕ।
ਕਿਉਂਕਿ ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੈਗਾ ਗਾ।
ਕੋਈ ਧਰਮ ਨਹੀਂ ਹੈਗਾ।
बिल्कुल जी, बिल्कुल जी, इसमें कोई शक नहीं है।
ਇਨਸਾਨੀਅਤ ਇਨਸਾਨੀਅਤ ਹੀ ਹੈ।
हाँ जी, सबसे बड़ी चीज़ है इंसानियत।
ਜਿਵੇਂ ਤੁਹਾਡੇ ਯਾਰ ਦੋਸਤ ਆਸੇ ਪਾਸੇ ਤੁਹਾਡੇ ਵੀ ਹੋਣਗੇ, ਆਪਦੇ ਕੋਈ ਯਾਰ ਦੋਸਤ ਤੁਹਾਡੇ ਵੀ ਹੋਣਗੇ, ਉਹ ਉਹਨਾਂ ਵੱਲੋਂ ਤਾਂ ਨਹੀਂ ਕਦੇ ਕੋਈ ਟੋਕਾ ਟਕਾਈ ਹੁੰਦੀ ਬਾਈ? ਤੁਸੀਂ ਦੱਸੋ ਪਹਿਲਾਂ।
नहीं जी, कभी कोई टोका टकाई नहीं है जी। सब इसी तरह के हैं और इसी नज़रिए के, इसी सोच के हैं सभी लोग जी।
ਮੋਸਟਲੀ ਸਾਨੂੰ ਮੈਸੇਜ ਹੀ ਇੱਦਾਂ ਦੇ ਮਿਲਦੇ ਜੀ, ਜਦੋਂ ਅਸੀਂ ਕਿਤੇ ਜਾਂਦੇ ਹਾਂ ਇਸ ਪਹਿਰਾਵੇ 'ਚ ਨਾ ਜੀ, ਕਿਤੇ ਲੰਗਰ ਦੇ ਵਿੱਚ ਅਸੀਂ ਪ੍ਰਸ਼ਾਦਾ ਪਾਣੀ ਛਕ ਰਹੇ ਹੁੰਦੇ ਹਾਂ ਤਾਂ ਲੋਕ ਤਸਵੀਰਾਂ ਲੈਣ ਲੱਗ ਜਾਂਦੇ ਨੇ, ਇੰਟਰਵਿਊ ਲੈਣ ਲੱਗ ਜਾਂਦੇ ਨੇ, ਪਿਆਰ ਮੁਹੱਬਤ ਦੇ ਕੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਰੋਜ਼ ਹੁੰਦੀਆਂ ਰਹਿੰਦੀਆਂ।
ਨਹੀਂ, ਵਧੀਆ ਗੱਲ ਹੈ, ਇਹ ਤੁਹਾਡੇ ਹਿੱਸੇ ਆਇਆ ਇਹ ਚੀਜ਼। ਇਹ ਵੀ ਕਿਸੇ ਕਿਸੇ ਹਿੱਸੇ ਆਉਂਦੀ ਹੈ ਕਿ ਕੈਮਰਾ ਕਿਸੇ ਵੱਲ ਹੀ ਹੁੰਦਾ ਹੈਗਾ, ਤਾਂ ਤੁਹਾਨੂੰ ਦੇਖ ਕੇ ਬੰਦਾ ਖੁਸ਼ ਵੀ ਹੁੰਦਾ ਤੇ ਇੱਕ ਬੜਾ ਸੋਹਣਾ ਸੁਨੇਹਾ ਜਾਂਦਾ ਕਿ ਹਾਂ ਮਤਲਬ ਇੱਕ ਸ਼ਾਨਦਾਰ ਤਸਵੀਰ।
<laughs> ਬਿਲਕੁਲ ਬਿਲਕੁਲ
ਇਹੀ ਸਾਡਾ ਪੰਜਾਬ ਸੀ ਜੇ ਆਪਾਂ ਦੇਖਿਆ ਜਾਵੇ, ਬਾਅਦ ਚੋਂ ਵੰਡੀਆਂ ਪੈ ਗਈਆਂ।
ਬਿਲਕੁਲ ਬਿਲਕੁਲ ਜੀ।
ਧਰਤੀ ਜਿਵੇਂ ਉਹ ਕਹਿੰਦੇ ਹੁੰਦੇ ਨਾ, ਕਹਿੰਦੇ ਧਰਤੀ ਸੀ, ਧਰਤੀ ਅਸੀਂ ਵੰਡ ਲਈ, ਪਰ ਹਵਾ ਨਹੀਂ ਵੰਡੀ ਗਈ, ਇਨਸਾਨੀਅਤ ਨਹੀਂ ਵੰਡੀ ਗਈ, ਪਿਆਰ ਨਹੀਂ ਵੰਡਿਆ ਗਿਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਵਾ ਨਹੀਂ ਵੰਡੀ ਗਈ। ਜੀ ਜੀ, ਬਹੁਤ ਵਧੀਆ ਗੱਲ ਆ ਜੀ। ਦੇਖੋ, ਪਿਆਰ ਮੁਹੱਬਤ ਬਣਿਆ ਰਹੇ ਸੰਸਾਰ ਦੇ ਉੱਤੇ। ਇਹ ਖੂਨ ਖਰਾਬੇ ਜਿਹੜੇ ਹੋ ਰਹੇ ਨੇਗੇ, ਇੱਕ ਦੂਜੇ ਦੇ ਖਿਲਾਫ ਨਫ਼ਰਤ ਪੈਦਾ ਕੀਤੀ ਜਾ ਰਹੀ ਆ, ਇਹਨੂੰ ਮਿਟਾ ਕੇ ਹਨਾ ਵੈਰ ਵਿਰੋਧ ਨੂੰ ਆਪਾਂ ਪਿਆਰ ਦੀਆਂ ਵੰਡੀਆਂ ਵੰਡੀਏ, ਇਹੀ ਚਾਹੁੰਦੇ ਆ ਜੀ ਸਾਡੀ।
ਅਸੀਂ ਵੀ ਬਾਈ ਜ਼ਰੂਰ ਕਹਾਂਗੇ ਕਿ ਆਖਰੀ ਇੱਕ ਮੈਸੇਜ ਮੈਂ ਕਹੂੰਗਾ ਬਾਈ, ਤੁਸੀਂ ਵੀ ਜਿਹੜੇ ਇੱਕ ਤਾਂ ਸੋਸ਼ਲ ਮੀਡੀਆ ਤੇ ਜੋ ਨੈਗੇਟਿਵ ਕੂੜ ਪ੍ਰਚਾਰ ਚੱਲਦਾ ਜਾਂ ਜਿਸ ਹਿਸਾਬ ਦੀ ਰਾਜਨੀਤੀ ਜਿਹੜੀ ਹੁੰਦੀ ਹੈਗੀ, ਉਹ ਚੀਜ਼ਾਂ ਨੂੰ ਲੈ ਕੇ 2 ਮਿੰਟ ਤੁਸੀਂ ਵੀ ਬਾਈ ਮੈਂ ਕਹੂੰਗਾ ਤੁਸੀਂ ਬੋਲੋ।
हाँ जी, आप सवाल पूछो कोई भी, उसका जवाब देंगे जी।
ਨਹੀਂ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਮੰਨ ਲਓ ਜੋ ਇਹੋ ਜਿਹਾ ਕੁਝ ਕਰਦੇ ਆ?
लोगों से हमारा तो यही संदेश है जी, सबसे बड़ी चीज़ जो है वो इंसानियत और भाईचारा है। आपस में सभी लोगों को मिलजुल के रहना चाहिए और नफ़रतों में, दुश्मनियों में कुछ नहीं रखा है। दुनिया से ना कुछ लेके जाना है, खाली हाथ आए हैं, खाली हाथ जाना है। तो प्यार, प्रेम, मोहब्बत यही सबसे बड़ी चीज़ है। आपस में सबको प्यार मोहब्बत से ही रहना चाहिए जी।
ਬਾਕੀ ਇੱਕ ਚੀਜ਼ ਹੋਰ ਦੇਖੋ ਜੀ, ਇਹ ਹਰਿਆਣੇ ਤੋਂ ਨੇ, ਮੈਂ ਪੰਜਾਬ ਤੋਂ ਆ, ਤੇ ਉੱਥੇ ਵੀ ਸਾਥ ਦੇ ਰਹੇ ਨੇ ਹਰਿਆਣਾ ਪੰਜਾਬ ਵਾਲੇ, ਤੇ ਆਪਾਂ ਵੀ ਚਾਹੁੰਦੇ ਆ ਵੀ ਸਾਥ ਦਿੱਤਾ ਜਾਵੇ। ਤੇ ਬਾਕੀ ਵੀ ਸਾਰੇ ਆਪਣੇ ਪੰਜਾਬ ਦੇ ਭਰਾਵਾਂ ਨੂੰ ਮੈਸੇਜ ਹੈਗਾ, ਰਲ ਮਿਲ ਕੇ ਇਸ ਟਾਈਮ ਸਾਥ ਦੇਣ ਦਾ ਮੌਕਾ ਆ, ਸਾਥ ਦਿਓ ਜਿੰਨਾ ਹੋ ਸਕਦਾ, ਸਾਰੇ ਸਾਥ ਦੇਣ ਭਰਾ। ਤਾਂ।
ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਤਸਵੀਰ ਹੈ ਇਹ, ਕਿਸਾਨੀ ਅੰਦੋਲਨ 'ਚ ਜਾ ਰਿਹਾ ਬਾਈ, ਪਾਣੀ ਦੀਆਂ ਬੋਤਲਾਂ ਨੇ। ਕੱਲ ਵੀ ਸੇਵਾ ਕਰ ਰਹੇ ਸੀ, ਪਰਸੋਂ ਵੀ ਕਰ ਰਹੇ ਸੀ। ਕਹਿੰਦੇ ਸਾਡੀ ਯਾਰੀ ਦੇਰੀ ਹੈ, ਤੂਤ ਦੇ ਮੋਛੇ ਵਰਗੀ ਯਾਰੀ ਹੈ ਸਾਡੀ। ਕਹਿੰਦੇ 6 ਸਾਲ ਹੋ ਗਏ ਨੇ, ਉਹਨਾਂ ਦੇ ਫੋਨ 'ਚ ਇੱਕ ਦੂਜੇ ਦੀਆਂ ਫੋਟੋਆਂ ਨੇ, ਕਿਉਂਕਿ ਇੱਕ ਦੂਜੇ ਦੇ ਨਾਲ ਬਹੁਤ ਸੋਹਣਾ ਇਹਨਾਂ ਬਾਈਆਂ ਦਾ ਰਿਸ਼ਤਾ। ਤੇ ਇਹੀ ਸਾਡਾ ਪੰਜਾਬ ਹੈ, ਇਹੀ ਸਾਡੀ ਸਾਂਝੀ ਵਾਲਤ ਹੈ। ਅਸੀਂ ਵੀ ਆਪਣੇ ਚੈਨਲ ਮਾਧਿਅਮ ਰਾਹੀਂ ਜਿਹੜਾ ਗੁਰੂ ਨਾਨਕ ਸਾਹਿਬ ਦਾ ਫਲਸਫਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹੀ ਫਲਸਫਾ ਸੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤੁਹਾਡੇ ਤਸਵੀਰ, ਇੱਕ ਸ਼ਾਨਦਾਰ ਇੱਕ ਪੋਜ਼ਿਟਿਵ ਸੁਨੇਹਾ ਜਿਹੜਾ ਲੋਕਾਂ ਨੂੰ ਜੋ ਸੋਸ਼ਲ ਮੀਡੀਆ ਦੇ ਉੱਪਰ ਘਰਾਂ ਦੇ ਵਿੱਚ ਮੰਜਿਆਂ ਤੇ ਪੈ ਪੈ ਕੇ ਬੈਠ ਕੇ ਵਿਹਲੇ ਹੋ ਕੇ ਕਮੈਂਟ ਕਰਦੇ ਰਹਿੰਦੇ ਨੇ। ਤਾਂ ਇਹ ਬਾਈ ਕਿਸਾਨੀ ਅੰਦੋਲਨ ਚੱਲੇ ਨੇ, ਤਾਂ ਅਸੀਂ ਵੀ ਜਿਹੜਾ ਆਪਣੇ ਚੈਨਲ ਦੇ ਥਰੂ ਕਹਾਂਗੇ ਕਿ ਕਿਸਾਨੀ ਅੰਦੋਲਨ 'ਚ ਵੱਧ ਚੜ੍ਹ ਕੇ ਆਓ, ਪੰਜਾਬ ਹਰਿਆਣਾ ਇਕੱਠਾ ਹੋ ਕੇ ਲੜੂਗਾ ਤਾਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ, Shambhu Border.